ਸਾਹਿਬ ਕਮਾਲ, ਦੋ ਜਹਾਨ ਦੇ ਵਾਲੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਮ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਜੀ ਕੀ ਸਾਜੀ ਨਿਵਾਜੀ ਇਲਾਕਾ ਨਿਵਾਸੀ ਸਾਧ ਸੰਗਤ ਜੀਓ, ਇਹ ਅੱਜ ਦਾ ਸਮਾਗਮ ਜੋ ਇਸ ਨਵਾਂ ਪਿੰਡ ਗੁਰਦਾਸ ਨੰਗਲ ਵਿਖੇ ਸੰਧਿਆ ਦੇ ਸਮੇਂ ਤੋਂ ਗੁਰੂ ਪਾਤਸ਼ਾਹ ਆਪਣੇ ਕੀਰਤਨੀ ਸਿੰਘਾਂ ਕੋਲੋਂ ਕੀਰਤਨ ਦੀ ਸੇਵਾ ਲੈ ਰਹੇ ਨੇ। ਇਹ ਸਾਰੇ ਸਮਾਗਮਾਂ ਦਾ ਇੱਕੋ ਇੱਕ ਪ੍ਰਯੋਜਨ ਹੈ ਕਿ ਸਿੱਖਾਂ 'ਚ ਜਾਗਰਤੀ ਆਏ। ਭਾਵ ਸਿੱਖਾਂ 'ਚ ਕੁਝ ਲੋਕ ਐਸੇ ਨੇ ਜਿਹੜੇ ਆਪਣਾ ਧਰਮ ਛੱਡ ਕੇ ਦੂਸਰੇ ਮਿਸ਼ਨਾਂ ਵੱਲ ਜਾ ਰਹੇ ਨੇ। ਉਹਨਾਂ ਦਾ ਕੋਈ ਕਸੂਰ ਨਹੀਂ ਗਾ। ਇਹ ਸਾਡੇ ਪ੍ਰੀਚਰਾਂ ਦਾ, ਸਾਡੀਆਂ ਪ੍ਰਬੰਧਕ ਕਮੇਟੀਆਂ ਜਿਹੜੀਆਂ, ਸਾਡੇ ਗ੍ਰੰਥੀ ਸਿੰਘ, ਕੀਰਤਨੀਏ, ਕਥਾਵਾਚਕ, ਪ੍ਰਚਾਰਕ, ਢਾਡੀ, ਕਵੀਸ਼ਰੀ, ਇਹ ਜਿਹੜਾ ਤਬਕਾ ਹੈ ਜਾਂ ਜਿਨ੍ਹਾਂ ਨੂੰ ਸੰਗਤ ਵਿੱਚ ਮਹਾਂਪੁਰਖ ਦਾ ਦਰਜਾ ਦਿੱਤਾ ਹੋਇਆ, ਕਿਸੇ ਨੂੰ ਸੰਤ ਦਾ ਸੰਗਤਾਂ ਨੇ ਦਿੱਤਾ ਹੋਇਆ, ਉਹਨਾਂ ਦੀ ਇਹ ਜ਼ਿੰਮੇਵਾਰੀ ਸੀ ਕਿ ਕੌਮ ਨੂੰ ਇਕਜੁੱਟ ਕਰਕੇ ਰੱਖਦੇ। ਜੋ ਕੌਮ ਦੀ ਸਿੱਖ ਰਹਿਤ ਮਰਿਆਦਾ ਹੈ ਉਹਦੇ ਉੱਤੇ ਸਾਰੀ ਕੌਮ ਬੱਝ ਕੇ ਖੜ੍ਹਦੀ, ਚਾਹੇ ਉਹ ਯੂਪੀ ਦੇ ਹੁੰਦੇ, ਚਾਹੇ ਉਹ ਕੈਨੇਡਾ ਦੇ ਹੁੰਦੇ, ਜਿੱਥੇ ਸਿੱਖ ਸਨ, ਜਿੱਥੇ ਉਹ ਸਿੱਖ ਲਿਖਣ 'ਚ ਮਾਣ ਪ੍ਰਾਪਤ ਕਰਦੇ, ਉੱਥੇ ਸਿੱਖ ਕੌਣ ਹੁੰਦਾ, ਸਿੱਖ ਦੀ ਪਰਿਭਾਸ਼ਾ ਕੀ ਹੈ, ਸਿੱਖ ਦਾ ਸਿਧਾਂਤ ਕੀ ਹੈ, ਸਿੱਖ ਦਾ ਗੁਰੂ ਕੀ ਹੈ, ਸਿੱਖ ਦੀ ਅਰਦਾਸ ਕੀ ਹੈ, ਸਿੱਖ ਦੀ ਮਰਿਆਦਾ ਕੀ ਹੈ। ਇਹਦੇ ਨਾਲ ਨਾਲ ਜਿਹੜਾ ਸਿੱਖ ਦਾ ਰੋਜ਼ ਨਾਮਚੇ ਦਾ ਰੋਜ਼ ਦਾ ਜੀਵਨ ਕੀ ਹੈ, ਉਹਦੀ ਸ਼ਖਸੀ ਤੇ ਪੰਥਕ ਰਹਿਣੀ ਕੀ ਹੈ, ਇਹ ਗੱਲਾਂ ਜਿਹੜੀਆਂ ਨਿਕਲਣੀਆਂ ਸਨ, ਉਹ ਬੜੇ ਦੁੱਖ ਨਾਲ ਕਿਹਾ ਜਾਂਦਾ ਕਿ ਕੌਮ ਵਿੱਚ ਇਹ ਚੀਜ਼ਾਂ ਅੱਗੇ ਨਹੀਂ ਆਈਆਂ ਔਰ ਕੌਮ ਗੁੰਮਰਾਹ ਹੋ ਕੇ ਕੋਈ ਕਿਸੇ ਬਾਬੇ ਕੋਲ ਜਾ ਰਹੀ ਹੈ, ਕੋਈ ਕਿਸੇ ਡੇਰੇ ਤੇ ਜਾ ਰਹੀ ਹੈ ਔਰ ਮੁਸਲਮਾਨਾਂ ਦੀਆਂ ਕਬਰਾਂ ਤੱਕ ਧੱਕੇ ਖਾ ਰਹੇ ਨੇ ਤੇ ਨਾਲ ਨਾਲ ਕੋਈ ਜੋਤਸ਼ੀ ਕੋਲ ਜਾ ਰਹੇ ਨੇ, ਪੰਡਤਾਂ ਕੋਲ ਜਾ ਰਹੇ ਨੇ, ਮੌਲਵੀਆਂ ਕੋਲ, ਗੁੱਜਰਾਂ ਕੋਲ। ਸੋ ਇਹ ਇੱਕ ਸਮਾਗਮਾਂ ਦਾ ਇੱਕੋ ਇੱਕ ਪ੍ਰਯੋਜਨ ਸੀ ਕਿ ਅਸੀਂ ਜਾਗਰੂਕ ਹੋ ਕੇ ਆਪਣੇ ਇਸ਼ਟ ਨੂੰ, ਆਪਣੇ ਗੁਰੂ ਨੂੰ ਸਮਝੀਏ ਤੇ ਪਿੰਡ ਵਿੱਚ ਵਧੀਆ ਇੱਕ ਗ੍ਰੰਥੀ ਸਿੰਘ ਰੱਖਿਆ ਹੋਏ। ਕਿਸੇ ਵੀ ਪਿੰਡ ਵਿੱਚ ਕੋਈ ਵਧੀਆ ਜੀਵਨ ਵਾਲਾ, ਘੱਟੋ ਘੱਟ ਉਹਦੀ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਜਾਂ MA ਵੀ ਹੋਏ, ਮਤਲਬ ਸੰਸਾਰਕ ਵਿੱਦਿਆ 'ਚ ਵੀ ਪ੍ਰਵੀਨ ਹੋਏ, ਅਧਿਆਤਮਵਾਦ ਦਾ ਵੀ ਪਰਪੱਕ ਹੋਏ ਤੇ ਨਾਲ ਨਾਲ ਸਿੱਖ ਰਹਿਤ ਮਰਿਆਦਾ ਤੋਂ ਪੂਰਾ ਜਾਣੂ ਹੋਏ ਤੇ ਉਹਦੇ ਤੇ ਆਪ ਖੁਦ ਚੱਲਦਾ ਹੋਏ। ਇਹੋ ਜਿਹਾ ਇੱਕ ਗ੍ਰੰਥੀ ਇੱਕ ਪਿੰਡ ਵਿੱਚ ਉਹਦੀ ਅਕੋਮੋਡੇਸ਼ਨ ਜਾਂ ਉਹਦੀ ਰਿਹਾਇਸ਼ ਦਾ ਪ੍ਰਬੰਧ ਜਾਂ ਉਹਦੇ ਬੱਚਿਆਂ ਦੀ ਜੋ ਕੁਛ ਵੀ ਰੋਜ਼ ਨਾਮ ਚਾਹੁ ਜੀਵਨ 'ਚ ਲੋੜੀਆਂ ਨੇ, ਜ਼ਰੂਰੀ ਲੋੜਾਂ ਨੇ, ਉਹਨਾਂ ਦੀ ਪੂਰਤੀ ਪਿੰਡ ਵਾਲੇ ਕਰਨ ਤੇ ਕੋਈ ਪਿੰਡ ਦਾ ਬੰਦਾ ਨਸ਼ਾ ਨਾ ਪੀਏ। ਜਦੋਂ ਸਿੱਖ ਧਰਮ 'ਚ ਨਸ਼ਿਆਂ ਦੀ ਲੋੜ ਹੀ ਨਹੀਂ ਹੈ, ਸਾਨੂੰ ਹੁਕਮ ਹੀ ਨਹੀਂ ਹੈ, ਤੇ ਪਿੰਡੋਂ ਪਿੰਡੀ ਨਸ਼ਿਆਂ ਦੀ ਭਰਮਾਰ ਪਈ ਹੋਈ ਹੈ, ਨਾ ਸਰਕਾਰਾਂ ਚਾਹੁੰਦੀਆਂ ਨੇ। ਸੋ ਇਹ ਜਥਾ ਸਿਰਫ ਆਪ ਜੀ ਦੇ ਚਰਨਾਂ 'ਚ ਇਹੋ ਬੇਨਤੀ ਕਰਦਾ ਕਿ ਪਿਛਾਂਹ ਮੁੜੋ, ਕਿਤੇ ਨਾ ਜਾਓ, ਆਪਣੇ ਪਿੰਡ ਦੇ ਗੁਰਦੁਆਰੇ 'ਚ ਅੰਮ੍ਰਿਤ ਵੇਲੇ ਉੱਠੋ, ਸਾਰੇ ਜਾਓ, ਬੀਬੀਆਂ ਜਾਣ, ਭਾਈ ਜਾਣ, ਉੱਥੇ ਜਾ ਕੇ ਗੁਰੂ ਚਰਨਾਂ 'ਚ, ਭਾਵ ਗੁਰੂ ਗ੍ਰੰਥ ਸਾਹਿਬ ਨੂੰ ਜਾਗਦੀ ਜੋਤ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੀ ਸਰੂਪ ਜਾਣ ਕੇ ਨਤਮਸਤਕ ਹੋਣ। ਇਹਨਾਂ ਕੋਲੋਂ ਜੋ ਦੁੱਖ ਸੁੱਖ ਸਾਂਝਾ ਕਰਨਾ, ਉਹ ਇਹਨਾਂ ਦੇ ਚਰਨਾਂ 'ਚ ਜੀ ਕੀ ਬਿਰਥਾ ਹੋਏ ਸੇ ਗੁਰ ਪੈ ਅਰਦਾਸ ਵੀ ਕਰਨ। ਤੇ ਸਭ ਤੋਂ ਜ਼ਰੂਰੀ ਜਿਹੜਾ ਆਈਟਮ ਹੈ ਕਿ ਮੰਗਣਾ ਹਰ ਜਸ ਗੁਰ ਤੇ ਮੰਗਣਾ, ਜਾਂ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਉਹ ਨਾਮ ਮੰਗਣ, ਦੇ ਨਾਮ ਸੰਤੋਖੀਆ, ਉਹ ਮੰਗਣ ਤੇ ਉੱਥੇ ਬੈਠ ਜਾਣ ਸਾਰੀ ਸੰਗਤ। ਬੈਠ ਕੇ ਚਾਹੇ 5 ਮਿੰਟ ਲਾਣ, 10 ਮਿੰਟ ਲਾਣ, ਅੱਧਾ ਘੰਟਾ ਲਾਣ, ਪੌਣਾ ਘੰਟਾ ਲਾਣ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹਦੇ 'ਚ ਦੋ ਗੱਲਾਂ ਖਾਸ ਧਿਆਨ 'ਚ ਰੱਖਣੀਆਂ ਨੇ। ਜਦੋਂ ਦਾਸ ਬੋਲਦਾ ਤੇ ਤੁਹਾਡੇ ਕੰਨ ਪੂਰਾ ਧਿਆਨ ਨਾਲ ਸੁਣਦੇ ਹੋਣ ਸਤਿਨਾਮ ਵਾਹਿਗੁਰੂ ਨੂੰ, ਤੇ ਮੇਰੇ ਕੰਨ ਵੀ ਸਤਿਨਾਮ ਵਾਹਿਗੁਰੂ ਨੂੰ ਸੁਣਦੇ ਹੋਣ। ਮੂੰਹ ਦਾ ਕੰਮ ਬੋਲਣਾ ਹੈ, ਕੰਨਾਂ ਦਾ ਕੰਮ ਸੁਣਨਾ ਹੈ। ਜਦੋਂ ਤੁਸੀਂ ਬੋਲਣਾ ਹੈ ਤੇ ਮੈਂ ਤੁਹਾਡਾ ਸਤਿਨਾਮ ਵਾਹਿਗੁਰੂ ਸੁਣਦਾ ਹੋਵਾਂ ਤੇ ਤੁਸੀਂ ਵੀ ਆਪਣਾ ਬੋਲਿਆ ਸੁਣ, ਮਤਲਬ ਕੰਨਾਂ ਨੂੰ ਡਬਲ ਕੰਮ ਚਾਹੀਦਾ, ਰਸਨਾ ਨੂੰ ਸਿੰਗਲ ਕੰਮ ਚਾਹੀਦਾ। ਇੱਕ ਵਾਰ ਬੋਲਣਾ ਹੈ ਤੇ ਉਸ ਤੋਂ ਬਾਅਦ ਸੁਣਨਾ ਹੈ ਆਪਣਾ ਬੋਲਿਆ। ਇਹ ਜ਼ਰੂਰੀ ਇਹਦਾ ਵਿੱਚ ਸਟੈਪ ਹੁੰਦਾ ਤਾਂ ਕਿ ਸਾਡਾ ਨਾਮ ਦਾ ਨਾਲ ਅੰਤਰ ਗੁਰ ਅਰਾਧਣਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਬਣੀ ਸੁਣਨਾ ਗੁਰ ਨਾਉ, ਸਤਿਗੁਰ ਛੇਤੀ ਰਤਿਆਂ ਦਰਗਹਿ ਪਾਈਐ, ਉਸ ਪਰਮਾਤਮਾ ਦੀ ਦਰਗਾਹ 'ਚ। ਦੂਸਰਾ ਇਹ ਸੀ ਕਿ ਉੱਥੇ ਜਿੱਥੇ ਇਹ ਗੱਲਾਂ ਜ਼ਰੂਰੀ ਸਨ, ਉਸ ਗੁਰਦੁਆਰੇ ਦੇ ਨਾਲ ਇੱਕ ਲੰਗਰ ਹਾਲ ਚਾਹੀਦਾ ਸੀ। ਜਿੰਨੀਆਂ ਵੀ ਸਿੱਖ ਦੀਆਂ ਲੜਕੀਆਂ ਸੀ ਸਿੱਖਾਂ ਦੀਆਂ, ਇਹਨਾਂ ਦੇ ਆਨੰਦ ਕਾਰਜ ਸਿੱਖ ਰਹਿਤ ਮਰਿਆਦਾ ਅਨੁਸਾਰ ਹੀ ਕੀਤੇ ਜਾਂਦੇ। ਭਾਵ ਜਿਵੇਂ ਕੁੜੀਆਂ ਸਾਡੀਆਂ ਤਿੰਨ ਲੋਕ ਨੇ, ਇੱਕ ਅਮੀਰ ਤੋਂ ਅਮੀਰ ਨੇ, ਇੱਕ ਗਰੀਬ ਤੋਂ ਗਰੀਬ ਨੇ, ਇੱਕ ਮੀਡੀਏਟਰ ਨੇ, ਨਾ ਬਹੁਤੇ ਅਮੀਰ ਨੇ ਤੇ ਨਾ ਬਹੁਤੇ ਗਰੀਬ ਨੇ। ਹੁਣ ਇਹਨਾਂ ਤਿੰਨਾਂ ਦੀ ਆਰਥਿਕਤਾ ਆਪੋ ਆਪਣੀ ਨੇ, ਪਰ ਆਨੰਦ ਕਾਰਜ ਤਿੰਨਾਂ ਦੇ ਘਰ 'ਚ ਹੋਣਾ, ਗਰੀਬ ਦਾ ਵੀ ਹੋਣਾ, ਅਮੀਰ ਦਾ ਵੀ ਹੋਣਾ, ਮੀਡੀਏਟਰ ਦਾ ਵੀ ਹੋਣਾ। ਇਸ ਕਰਕੇ ਕੌਮ ਨੇ ਜੋ ਮਰਿਆਦਾ ਥਾਪੀ ਹੈ, ਉਹ ਗਰੀਬਾਂ ਨੂੰ ਮੱਦੇਨਜ਼ਰ ਰੱਖ ਕੇ ਸਾਰੀ ਮਰਿਆਦਾ ਥਾਪੀ ਹੋਈ ਹੈ। ਤੇ ਉਸ ਦਿਨ ਥੋੜ੍ਹੇ ਜਿਹੇ ਬੰਦੇ ਜਾ ਕੇ, ਜਿਵੇਂ ਸਾਨੂੰ ਹੁਕਮ ਹੈ, ਜਿੰਨੇ ਕੁੜੀ ਵਾਲਾ ਬੰਦੇ ਮੰਗਾਏ ਉਨਾ ਹੀ ਸਹੁਰੇ ਘਰ ਲੈ ਕੇ ਮੁੰਡਾ ਜਾਏ।
ਜਾਂਜੀ ਮਾਂਜੀ ਬਹੁਤੇ ਇਕੱਠੇ ਕਰਨ ਦਾ ਕੋਈ ਫਾਇਦਾ ਨਹੀਂ, ਔਰ ਜੰਜ ਨੂੰ ਬਹੁਤੀਆਂ ਵੈਰਾਈਟੀਆਂ ਪਾਉਣ ਦਾ ਵੀ ਕੋਈ ਫਾਇਦਾ ਨਹੀਂ। ਦੋਏ ਘਰ ਉੱਜੜਦੇ ਨੇ, ਖਾਣ ਵਾਲੇ ਵੀ ਬਿਮਾਰ ਹੁੰਦੇ ਨੇ ਤੇ ਸਾਡੇ ਘਰ ਵੀ ਉੱਜੜਦੇ ਨੇ। ਖਾਣਾ ਉਹੀ ਹੁੰਦਾ ਜਿਹੜਾ ਰੋਜ਼ ਹੀ ਖਾ ਕੇ ਗੁਜ਼ਾਰਾ ਹੁੰਦਾ, ਪਹਿਨਣਾ ਉਹੀ ਹੁੰਦਾ ਜਿਹੜਾ ਲੰਮੀ ਉਮਰ ਤੱਕ ਅਸੀਂ ਰੋਜ਼ ਪਾ ਸਕਦੇ, ਜਿਹਦਾ ਸਾਡਾ ਸਰੀਰ ਢਕਿਆ ਰਹੇ, ਸਾਡੇ ਲੋੜ ਔਰ ਵੱਧ ਤੋਂ ਵੱਧ ਸਰੀਰ ਢਕਿਆ ਹੋਏ ਤੇ ਨਾਲ ਸਾਡੀ ਸਰਦੀ ਗਰਮੀ ਤੋਂ ਬਚਾਅ ਕਰੇ, ਉਹ ਸਾਫ਼ ਸੁਥਰਾ ਹੋਏ ਤੇ ਸਾਦਾ ਜਿਹਾ ਹੋਏ ਪਹਿਰਾਵਾ, ਮਤਲਬ ਠੰਡਾ ਪਹਿਰਾਵਾ, ਭੜਕੀਲਾ ਪ੍ਰਭਾਵ। ਤਿੰਨ ਕਿਸਮ ਦੇ ਹੁੰਦੇ ਨੇ ਖੁਰਾਕ, ਤਿੰਨ ਕਿਸਮ ਦੀ ਪੋਸ਼ਾਕ ਹੁੰਦੀ ਨੇ, ਤਿੰਨ ਕਿਸਮ ਦੇ ਵਿਚਾਰ ਹੁੰਦੇ ਨੇ। ਭਾਵ ਸਤੋਗੁਣੀ, ਰਜੋਗੁਣੀ ਤੇ ਤਮੋਗੁਣੀ, ਤੀਨ ਗੁਣ। ਇਹ ਜਿਹੜੇ ਤਿੰਨ, ਜਿਹੜੀ ਤਮੋਗੁਣੀ ਖੁਰਾਕ ਹੈ ਉਹ ਹੈ ਮੀਟ, ਸ਼ਰਾਬ, ਹੋਰ ਗਲਤ ਫਲਤ ਚੀਜ਼ਾਂ, ਜਿੰਨੇ ਵੀ ਤੇਜ਼ ਮਸਾਲੇ ਨੇ, ਜਿਵੇਂ ਤੁਸੀਂ ਆਮ ਮੈਂ ਦੇਖਦਾ ਸੰਗਤ ਵਿੱਚ ਵੀ ਬਹੁਤ ਬੰਦੇ ਪੀਜ਼ੇ ਖਾਂਦੇ ਨੇ, ਬਰਗਰ ਖਾਂਦੇ ਨੇ, ਸਾਡੇ ਮੁੰਡੇ ਵੀ ਖਾ ਜਾਂਦੇ ਨੇ, ਚਾਹੇ 15 ਦਿਨੀ ਖਾਣ ਚਾਹੇ 7 ਦਿਨੀ ਖਾਣ। ਇਹ ਖੁਰਾਕ ਸਾਡੀ ਨਹੀਂ ਹੈ, ਇਹ ਤਾਮਸੀ ਭੋਜਨ ਹੈ, ਸਾਡੇ ਅੰਦਰ ਵਿਕਾਰਾਂ ਨੂੰ ਪ੍ਰਜੁੱਲਤ ਕਰਦੀ ਹੈ। ਇਹ ਹੁੰਦੀ ਤਾਮਸੀ ਭੋਜਨ। ਤੇ ਸਾਡੀ ਸਾਤਵਿਕ ਭੋਜਨ ਕੀ ਹੁੰਦਾ ਕਿ ਖਿਚੜੀ, ਥੋੜ੍ਹਾ ਜਿਹਾ ਲੂਣ ਤੇ ਥੋੜ੍ਹੀ ਜਿਹੀ ਮਿਰਚ ਹੋਏ, ਖਿਚੜੀ ਹੋਏ, ਜਾਂ ਬਹੁਤੇ ਤੜਕੇ ਨਾ ਲੱਗੇ ਹੋਣ, ਸਾਦਾ ਜਿਹਾ ਪ੍ਰਸ਼ਾਦਾ ਹੋਏ। ਇਹ ਉਹ ਖੁਰਾਕ ਹੈ ਜਿਹੜੀ ਦੂਰ ਤੱਕ ਢਿੱਗ ਸਕਦੀ, ਸਿਹਤ ਨੂੰ ਠੀਕ ਰੱਖੇਗੀ, ਸਿਹਤ ਨਹੀਂ ਖਰਾਬ ਹੋਏਗੀ। ਦੂਸਰਾ ਹੁੰਦਾ ਰਾਜਸੀ ਖੁਰਾਕ। ਰਾਜਸੀ ਖੁਰਾਕ ਵਿੱਚ ਥੋੜ੍ਹਾ ਜਿਹਾ ਉਹ ਤੋਂ ਵਧੀਆ ਸਟੈਂਡਰਡ ਦਾ ਇੱਕ ਸਾਤਵਿਕ ਨਹੀਂ, ਤਮੋਗੁਣੀ ਇਹ ਹੈ ਰਸ ਜਿਹੜੀ ਇੱਕ ਆਮ ਅਸੀਂ ਖਾਂਦੇ ਹਾਂ, ਤੇ ਸਤੋਗੁਣੀ ਖੁਰਾਕ ਜਿਹੜੀ ਉਹ ਹੈ ਜਿਹੜੀ ਖਿਚੜੀ ਜਾਂ ਐਦਾਂ ਸਾਦੇ ਤੋਂ ਸਾਦਾ ਕਰਨਾ। ਤੇ ਤਮੋਗੁਣੀ ਤੇ ਰਜੋਗੁਣੀ ਨੂੰ ਛੱਡ ਕੇ ਸਤੋਗੁਣੀ ਖੁਰਾਕ, ਸਤੋਗੁਣੀ ਪਹਿਰਾਵਾ ਜਿਹੜਾ ਸਾਨੂੰ ਦੇਖ ਕੇ ਭੜਕੀਲਾ ਨਾ ਲੱਗੇ। ਮੈਂ ਜਿੰਨੀਆਂ ਖਾਸ ਕਰਕੇ ਸਾਡੀਆਂ ਜਨਾਨੀਆਂ ਨੂੰ ਆਦਤ ਹੈ ਵੀ ਉਹ ਕੱਪੜਾ ਪਾਉਣਾ ਜਿਹੜਾ ਬੜਾ ਲਿਸ਼ਕਾ ਪੁਸ਼ਕਾ ਦੂਰੋਂ ਲੰਬੇ ਨੂੰ ਲੱਭੇ ਤਾਂ ਉਹਨੂੰ ਆਪਣੇ ਆਪ ਨੂੰ ਟੌਰ ਬਣ ਕੇ ਦਿਖੇ। ਇਹ ਗਲਤ ਹੈ ਕੰਮ। ਇਹਦੇ ਨਾਲ ਪਹਿਰਾਵੇ ਨਾਲ ਸਕਿਨ ਦੇ ਰੋਗ ਉਤਪੰਨ ਹੁੰਦੇ ਨੇ, ਹਵਾ ਨਹੀਂ ਲੱਗਦੀ ਪਿੰਡੇ ਨੂੰ ਪੂਰੀ, ਤੇ ਇਹਦੇ ਨਾਲ ਨਾਲ ਪੈਸੇ ਦੀ ਬਰਬਾਦੀ ਹੁੰਦੀ ਹੈ, ਤੇ ਨਾਲ ਨਾਲ ਜਿਹੜਾ ਲੋਕਾਂ 'ਤੇ ਇਹਦਾ ਪ੍ਰਭਾਵ ਬੜਾ ਮਾੜਾ ਜਾਂਦਾ ਹੈ। ਇਸ ਕਰਕੇ ਸਾਰਾ ਕੁਛ ਸੰਗਤ ਵਿੱਚੋਂ ਆ ਕੇ ਖਾਣਾ ਸਿੱਖਣਾ ਹੈ, ਸੰਗਤ ਵਿੱਚੋਂ ਪਹਿਨਣਾ ਸਿੱਖਣਾ ਹੈ, ਸੰਗਤ ਵਿੱਚੋਂ ਬੈਠਣਾ ਸਿੱਖਣਾ ਹੈ, ਸੰਗਤ ਵਿੱਚ ਦੇਖਣਾ ਸਿੱਖਣਾ ਹੈ, ਸੰਗਤ ਵਿੱਚ ਸੁਣਨਾ ਸਿੱਖਣਾ ਹੈ, ਸੰਗਤ ਵਿੱਚ ਬੋਲਣਾ ਸਿੱਖਣਾ ਹੈ, ਤੇ ਸੰਗਤ ਵਿੱਚ ਬੈਠ ਕੇ ਨਾਮ ਵੀ ਜਪਣਾ ਹੈ, ਸ਼ੁਭ ਗੁਣਾਂ ਦੇ ਗਾਹਕ ਬਣਨਾ ਹੈ, ਔਗਣ ਛੱਡਣੇ ਹੈ। ਜਿਹੜੇ ਸੰਗਤ ਵਿੱਚ ਲੋਕ ਆਉਂਦੇ ਉਹਨਾਂ ਦੇ ਔਗਣ ਨਹੀਂ ਦੇਖਣੇ, ਉਹਨਾਂ ਦੇ ਗੁਣ ਦੇਖਣੇ ਹੈ, ਆਪਣੇ ਔਗਣ ਦੇਖਣੇ ਹੈ। ਇਸ ਤਰੀਕੇ ਨਾਲ ਜੀਵਨ 'ਚ ਤਬਦੀਲੀ ਆਉਂਦੀ ਆਉਂਦੀ ਹੌਲੀ ਹੌਲੀ ਹੋ ਜਾਂਦੀ। ਤੇ ਸਾਦੇ ਜਿਹੇ ਆਨੰਦ ਕਾਰਜ ਕੀਤੇ ਜਾਣ, ਮਰੇ ਬੰਦੇ ਦਾ ਭੋਗ ਉਸ ਗੁਰਦੁਆਰੇ ਦੇ ਲੰਗਰ ਹਾਲ ਵਿੱਚ ਕੀਤਾ ਜਾਏ, ਜਿਹੜੇ ਖੜ੍ਹੇ ਹੋ ਕੇ ਖਾਂਦੇ ਜਾਂ ਕੁਰਸੀਆਂ ਲਾਉਂਦੇ ਹੋ ਜਾਂ ਕੋਈ ਹੋਰ ਐਸਾ ਹੋ ਜਾ ਕੇ ਪੈਲਸ ਵਿੱਚ ਜਾ ਕੇ ਧੱਕੇ ਖਾਂਦੇ ਹੋ। ਇਹਨਾਂ ਗੱਲਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ, ਉਹ ਚਾਲ ਰੱਖਣੀ ਚਾਹੀਦੀ। ਅੱਜ ਚਾਰ ਪੈਸੇ ਹੈਗੇ, ਕੱਲ੍ਹ ਨੂੰ ਮੁੱਕ ਵੀ ਸਕਦੇ ਆ। ਹੁਣੇ ਮੇਰੇ ਕੋਲ ਫੋਨ ਆਣ ਡਿਆ ਸੀ, ਇੱਥੋਂ ਦਾ ਮੁੰਡਾ ਸੀ ਦੁਬਈ, ਉਹਦੀ ਟਰਾਂਸਪੋਰਟ ਸੀ, ਪੰਜ ਸੱਤ ਗੱਡੀਆਂ ਸੀ। ਹੁਣ ਉਹ ਰੋਣ ਲੱਗਿਆ ਤੇ ਉਹ ਕਹਿੰਦਾ ਵੀ ਇੱਕ ਇੰਜਣ ਅੱਜ ਬਹਿ ਜਾਂਦਾ, ਕੱਲ੍ਹ ਨੂੰ ਦੂਜੀ ਦਾ ਬਹਿ ਜਾਂਦਾ, ਇੱਕ ਪਾਟ ਜਾਂਦਾ, ਇੱਕ ਟਾਇਰ ਪਾਟ ਜਾਂਦਾ, ਕੋਈ ਲਗਾਤਾਰ ਹੀ ਰੋਜ਼ ਜੇ 6-7 ਗੱਡੀਆਂ, ਇੱਕ ਵੀ ਗਾਂਹ ਨਹੀਂ ਚੱਲਣ ਡਈ। ਹੁਣ ਉਹ ਘਬਰਾ ਗਿਆ। ਦਿਨ ਚੰਗੇ ਵੀ ਆਉਂਦੇ ਹੁੰਦੇ ਤੇ ਦਿਨ ਬੰਦਾ ਉਹ ਹੁੰਦਾ ਜਿਹੜਾ ਇੱਕ ਚਾਲ ਬਣਾ ਕੇ ਰੱਖੇ, ਮਾੜਿਆਂ ਦਿਨਾਂ 'ਚ ਵੀ ਲੰਘਦਾ ਜਾਏ ਤੇ ਚੰਗਿਆਂ ਦਿਨਾਂ 'ਚ ਵੀ ਬਹੁਤਾ ਆਕੜਾ ਛਾਕੜਾ ਨਾ ਦਿਖਾਲੇ। ਇਸ ਕਰਕੇ ਸੰਗਤ ਵਿੱਚ ਆਉਣਾ ਜ਼ਰੂਰੀ ਹੈ। ਸਵੇਰੇ ਵੀ ਉਸ ਗੁਰਦੁਆਰੇ 'ਚ ਬੈਠਿਆ ਜਾਏ, 2 ਘੰਟੇ ਤਕਰੀਬਨ, ਘੱਟੋ ਘੱਟ 1.5 ਘੰਟਾ ਬੈਠਿਆ ਜਾਏ। ਸਾਰਾ ਦਿਨ ਆਪਣਾ ਇਮਾਨਦਾਰੀ ਦਾ ਕੰਮ ਕੀਤਾ, ਸ਼ਾਮ ਨੂੰ ਫੇਰ ਉਸੇ ਗੁਰਦੁਆਰੇ 'ਚ ਆਪਣੇ ਪਿੰਡ ਦੇ, ਕਿਸੇ ਬਾਬੇ ਕੋਲ ਜਾਣ ਦੀ ਲੋੜ ਨਹੀਂ। ਹਾਂ, ਮੈਂ ਇੱਥੋਂ ਤੱਕ ਵੀ ਸੋਚਦਾ ਕਿ ਸਾਨੂੰ ਇਹਨਾਂ ਕੀਰਤਨਾਂ ਦਾ ਵੀ ਬਹੁਤੇ ਪੈਸਾ ਖਰਚਣ ਦੀ ਲੋੜ ਨਹੀਂ ਹੈ। ਅਸੀਂ ਪਹਿਲਾਂ ਤੋਂ ਕਹਿੰਦੇ ਰਹੇ ਵੀ ਜੇ ਕੀਰਤਨ ਕਰਾਉਣਾ ਤੇ ਮੋਟਾ ਜਿਹਾ ਪ੍ਰਸ਼ਾਦਾ ਰੱਖੋ ਤੇ ਉਹਦੇ 'ਚ ਦਾਲਾਂ ਪਾ ਦਿਓ, ਤੁਹਾਨੂੰ ਬਹੁਤੇ ਇੱਕ ਇਹ ਤੁਸੀਂ ਆਪਣੇ ਘਰ ਰੋਜ਼ ਖਾਂਦੇ ਹੋ, ਬੈਠ ਕੇ ਪਿਆਰ ਨਾਲ ਛਕ ਲੈਣਾ, ਉਹ ਇੱਕ ਪ੍ਰੀਤੀ ਭੋਜਨ ਬਣ ਜਾਂਦਾ। ਉਹ ਮੈਂ ਨਹੀਂ ਕਹਿੰਦਾ, ਪਰ ਮੇਨ ਮੁੱਦਾ ਸੀ ਸ਼ਬਦ ਦਾ ਲੰਗਰ। ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ, ਉਹ ਵੀ ਸੀ। ਇੱਕ ਦੌਲਤ ਵੀ ਵੰਡੀ ਜਾਂਦੀ ਸੀ, ਭਾਵ ਲੋੜ ਬੰਦੇ ਦੀ ਲੋੜ ਪੂਰੀ ਹੁੰਦੀ ਸੀ। ਇੱਕ ਸ਼ਬਦ ਦਾ ਲੰਗਰ ਜਿਹੜਾ ਗੁਰੂ ਘਰ 'ਚ ਅੱਠੋਂ ਟੁਕ ਚੱਲਦਾ ਸੀ, ਲੰਗਰ ਸਵੇਰੇ ਖਾਣਾ, ਸਾਰਾ ਦਿਨ ਕੀਰਤਨ ਹੋਣਾ, ਕਥਾ ਵਾਰਤਾ ਹੋਣੀ, ਉਹ ਲੰਗਰ ਦੀ ਘਾਟ ਹੈ ਪਿੰਡਾਂ ਵਿੱਚ, ਇਹ ਲੰਗਰ ਦੀ ਘਾਟ ਨਹੀਂ ਗੀ ਹੈ। ਇਸ ਕਰਕੇ ਆਪਣੇ ਭਾਈ ਆਪਣੇ ਬੱਚਿਆਂ ਨੂੰ ਪੜ੍ਹਾਈ ਵਿੱਚ ਵੀ ਅੱਗੇ ਲਿਆਓ, ਸਿੱਖੀ 'ਚ ਪਰਪੱਕ ਹੋ, ਸਾਰੇ ਬੰਦੇ ਪੌਲ ਛਕੋ। ਤੇ ਜਿਹੜਾ ਬੰਦਾ ਪੌਲ ਨਹੀਂ ਛਕਣਾ ਚਾਹੁੰਦਾ, ਉਹਦੇ ਘਰ ਪਾਠ ਨਾ ਪਰੇ, ਗ੍ਰੰਥੀ ਤਕੜਾ ਜੁਰਤ ਵਾਲਾ ਹੋਏ, ਉਹ ਠਾਲੇ ਅਗਲੇ ਕੇਸ ਕੱਟੇ ਮੁੰਡੇ ਨੂੰ, ਤਾਂ ਕਿ ਸਾਡੀ ਕੌਮ ਵਿੱਚ ਇਹ ਕਾਨੂੰਨ ਨਹੀਂ ਹੈ ਵੀ ਅਸੀਂ ਆਨੰਦ ਕਾਰਜ ਦੇ ਟਾਈਮ ਗੁਰੂ ਜੀ ਅੱਗੇ ਸਿਹਰਾ ਜਾਂ ਕਲਗੀ ਲਾ ਕੇ ਬੈਠੇ ਹੋਈਏ, ਜਾਂ ਅਸੀਂ ਕੇਸ ਨਾ ਰੱਖੇ ਹੋਣ ਉਸ ਗੁਰੂ ਦੇ ਅੱਗੇ ਜਿਹਦੇ ਕੋਲ ਮੰਗਣਾ ਕੁਛ, ਉਹਦੇ ਬਚਨੇ ਕੋਈ ਨਹੀਂ ਮੰਨਿਆ ਵਾ, ਉਹ ਤਾਂ ਇੱਕ ਫਾਰਮੈਲਿਟੀ ਕੀਤੀ ਜਾ ਰਹੀ ਹੈ। ਇਹ ਫਾਰਮੈਲਿਟੀਆਂ ਬੰਦ ਕਰਕੇ ਸਵੇਰੇ ਤੇ ਸ਼ਾਮ ਨੂੰ ਦੋ ਟਾਈਮ ਸੰਗਤ, ਪੰਜਾਂ ਪਿਆਰਿਆਂ ਤੋਂ ਖੰਡੇ ਦੀ ਪੌਲ ਤੇ ਰੋਜ਼ ਦਾ ਸਵੇਰ ਦਾ ਨਿਤਨੇਮ ਤੇ ਸ਼ਾਮ, ਜੇ ਮਰ ਕੇ ਕਿਸੇ ਚੰਗੇ ਥਾਂ ਤੇ ਲੱਗਣਾ, ਜੇ ਧੱਕੇ ਖਾਣੇ ਇੱਥੇ ਵੀ ਧੱਕੇ ਤੇ ਅੱਗੇ ਵੀ ਧੱਕੇ ਖਾਣੇ ਆ, ਫਿਰ ਮੈਂ ਕੁਛ ਨਹੀਂ ਕਹਿੰਦਾ, ਪਰ ਕਦੇ ਵੀ ਗਲਤੀ ਨਾਲ ਮਨਮੁਖ ਨੂੰ ਕੁੜੀ ਨਾ ਦਿਓ, ਮਨਮੁਖ ਨੂੰ ਕੁੜੀ ਰੋਕੋ। ਜਿਹੜਾ ਬੰਦਾ ਨਹੀਂ ਗੁਰੂ ਵਾਲਾ ਬਣਨਾ ਚਾਹੁੰਦਾ ਸਿੱਖਾਂ ਵੱਲੋਂ। ਹੁਣ ਮੁਸ਼ਕਲ ਇਹ ਹੈ ਕਿ ਜਿਹੜੇ ਖੰਡੇ ਦੀ ਪੌਲ ਵਾਲੇ ਸਿੱਖ ਨੇ, ਉਹ ਤਾਂ ਉਂਗਲੀਆਂ ਤੇ ਗਿਣਨ ਵਾਲੇ, ਕੋਈ ਕਿਸੇ ਬਾਬੇ ਨੂੰ ਮੱਥਾ ਟੇਕਣ ਡਿਆ, ਕੋਈ ਕਿਤੇ ਜਾ ਕੇ ਮੜ੍ਹੀਆਂ ਤੇ ਬੈਠਾ, ਕੋਈ ਕਿਸੇ ਥਾਂ ਤੇ ਜਾਣ ਡਿਆ, ਤੇ ਪਿੰਡ 'ਚ ਗੁਰਦੁਆਰਾ ਸਾਰਾ ਖਾਲੀ ਹੋਇਆ ਵਾ। ਵੋਟਾਂ ਕਰਕੇ ਇੱਕ ਦੂਜੇ ਦੀ ਨਫ਼ਰਤ ਹੋ ਗਈ ਵੀ ਹੈ। ਇੱਕੋ ਪਿੰਡ 'ਚ ਚਾਰ ਚਾਰ ਪਾਰਟੀਆਂ ਖੜ੍ਹੀਆਂ ਕੀਤੀਆਂ ਰਾਜਨੀਤਿਕ ਬੰਦਿਆਂ ਨੇ, ਤੇ ਚਾਰ ਹੀ ਪਾਰਟੀਆਂ ਹਮੇਸ਼ਾ ਉਹਨੀ ਕਿਤੇ 5 ਸਾਲੀਂ ਇੱਕ ਵਾਰ ਸਾਨੂੰ ਇਹ ਘਰ ਆਉਣਾ, ਅਸੀਂ 5 ਸਾਲ ਆਪੋ 'ਚ ਚਾਹੋਂ ਪਾਰਟੀਆਂ ਨੇ ਇੱਕ ਦੂਜੇ ਨੂੰ ਧੱਕੀ ਜਾਣਾ ਤੇ ਲੜੀ ਜਾਣਾ। ਇਹਦੇ ਕਰਕੇ ਸਾਡਾ ਹੀ ਨੁਕਸਾਨ ਹੋਣ ਡਿਆ। ਉਹਨੇ ਸਾਨੂੰ ਕੱਖ ਨਹੀਂ ਦੇਣਾ, ਸਾਨੂੰ ਜੋ ਦੇਣਾ ਮਿਹਨਤ ਨਾਲ ਮਿਲਣਾ, ਤੇ ਪ੍ਰਮਾਤਮਾ ਦੀ ਰਹਿਮਤ ਨਾਲ ਮਿਲਣਾ। ਇਹ ਗੱਲਾਂ ਪੱਕੀਆਂ ਰੱਖੋ। ਬਾਬਾ ਵੀ ਸਾਨੂੰ ਕੋਈ ਕੁਝ ਨਹੀਂ ਦੇਵੇਗਾ, ਬਾਬਾ ਸਾਨੂੰ ਕੋਈ ਪੈਸੇ ਨਹੀਂ ਦੇਵੇਗਾ, ਸਾਡੀ ਫਸਲ ਨਹੀਂ ਬੀਜੇਗਾ, ਸਾਨੂੰ ਤੰਦਰੁਸਤੀ ਨਹੀਂ ਦੇਵੇਗਾ। ਤੰਦਰੁਸਤੀ ਦੇ ਅਸੂਲ ਹੁੰਦੇ ਨੇ, ਫਿਰ ਵੀ ਦੁੱਖ ਸੁੱਖ ਦੋਏ ਦਰ ਕੱਪੜੇ ਹੁੰਦੇ ਨੇ। ਤੇ ਜਦੋਂ ਬਾਣੀ ਪੜ੍ਹਦੇ ਆ, ਇਹਦੇ ਵਿੱਚੋਂ ਸਾਨੂੰ ਕਈ ਐਸੇ ਸਿਧਾਂਤ ਮਿਲਦੇ ਨੇ ਕਿ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਜਾਂ ਇਹਦੇ 'ਚ ਹੈ ਸੁਣਿਆ ਦੁੱਖ ਪਾਪ ਕਾ ਇੱਕ ਨਹੀਂ ਅਨੇਕਾਂ ਪ੍ਰਮਾਣ ਨੇ, ਸਰਬ ਰੋਗ ਕਾ ਔਖਦ ਨਾਮ। ਕਿਉਂਕਿ ਨਾਮ ਔਖਦ ਕਿਵੇਂ ਬਣਨਾ ਕਿ ਉਹਨੂੰ ਖਾਣ ਦੀ ਜਾਚ ਆ ਜਾਣੀ, ਦੇਖਣ ਦੀ ਜਾਚ ਆ ਜਾਣੀ, ਪੀਣ ਦੀ ਜਾਚ ਆ ਜਾਣੀ ਵੀ ਆਪਾਂ ਕਿੰਨਾ ਪਾਣੀ ਪੀਣਾ, ਕਿੰਨਾ ਦੁੱਧ ਪੀਣਾ, ਕਿੱਦਾਂ ਦਾ ਲੈਣਾ ਖੁਰਾਕ, ਮੇਰਾ ਮਿਹਦਾ ਕਿੱਦਾਂ ਦਾ ਹੈ, ਮੇਰੀ ਉਮਰ ਕਿੱਦਾਂ ਦੀ ਹੈ, ਉਹਦੇ ਅਨੁਸਾਰ ਕਿੰਨੀ ਕੁ ਖੁਰਾਕ ਲੈਣੀ ਹੈ ਜਿਹੜੀ ਨਰਮ ਤੋਂ ਨਰਮ ਛੇਤੀ ਹਜਮ ਹੋਏ। ਤੇ ਵੱਧ ਤੋਂ ਵੱਧ ਜਿਹੜੇ ਜਿਨ੍ਹਾਂ ਦੇ ਜ਼ਿਆਦਾ ਪੇਟ ਵੱਧਦੇ ਨੇ, ਜੇ ਉਹ 18 ਘੰਟੇ ਪੇਟ ਨੂੰ ਖਾਲੀ ਰੱਖਣ, ਭਾਵ ਇੱਕ ਵਾਰ ਖਾਣਾ ਲੈ ਕੇ 18 ਘੰਟੇ ਜਾਂ 16 ਘੰਟੇ ਤੱਕ ਮੁੜ ਕੇ ਉਹਦੇ 'ਚ ਕੁਛ ਨਾ ਪਾਣ, ਤੇ ਜਿਹੜਾ ਤਕਰੀਬਨ 8 ਘੰਟਿਆਂ 'ਚ ਪਹਿਲਾ ਖਾਧਾ ਸਾਰਾ ਹੀ ਹਜਮ ਹੋ ਜਾਂਦਾ, 8 ਘੰਟੇ ਲੱਗ ਜਾਂਦੇ ਨੇ ਸਾਰੇ, ਸਾਰਾ ਐਨ ਠੀਕ ਹੋ ਜਾਏਗਾ। ਉਹ ਤੋਂ ਬਾਅਦ ਫਿਰ ਜਿਹੜਾ ਪੇਟ ਹੈ ਉਹ ਥੋੜ੍ਹਾ ਰੈਸਟ ਵੀ ਕਰੇਗਾ, ਤੇ ਰੈਸਟ ਕਰਕੇ ਫਿਰ ਕੀ ਹੋਏਗਾ, ਫਿਰ ਜੇ ਲੋੜ ਉਹਨੂੰ ਤਾਕਤ ਦੀ ਹੋਏਗੀ ਤੇ ਜਿਹੜੀ ਉਹਦੀ ਪਹਿਲਾਂ ਢਿੱਡ 'ਚ ਜੰਮੀ ਚਰਬੀ ਹੈ ਉਹ ਪਿਘਲਾ ਲੂਗਾ, ਉਹਦੇ ਨਾਲ ਆਪਣਾ ਕੰਮ ਤੋਰੀ ਜਾਊਗਾ, ਮਤਲਬ ਉਹਨੂੰ ਦਿੱਕਤ ਨਹੀਂ ਕੋਈ ਵੀ ਆਏਗੀ, ਸੁਸਤੀ ਘੱਟ ਪਏਗੀ। ਪਰ ਘੱਟ ਖਾਣਾ ਤੇ ਲੰਮਾ ਚਿਰ ਤੱਕ ਉਹਨੂੰ ਬਿਰਬਾ ਰੱਖਣਾ, ਭਾਰੀਆਂ ਚੀਜ਼ਾਂ ਨਹੀਂ ਖਾਣੀਆਂ ਤੇ ਰੋਜ਼ ਪਾਠ ਕਰਨਾ। ਤੇ ਇਹ ਬੇਨਤੀਆਂ ਨੇ। ਪੌਲ ਛਕਣੀ, ਹਿੰਦੂ ਜਨੇਊ ਪਾਉਣ ਆ, ਤੁਹਾਡੇ ਲਾਗੇ ਮੇਰੇ ਭਰਾ ਨੇ ਈਸਾਈ, ਅਸੀਂ ਉਹਨਾਂ ਨੂੰ ਵੀ ਕਹਿੰਦੇ ਵੀ ਸੱਚ ਬੋਲੋ, ਨਸ਼ੇ ਨਾ ਲਓ, ਦੂਜਿਆਂ ਦਾ ਬੁਰਾ ਨਾ ਸੋਚੋ, ਤੁਸੀਂ ਵੀ ਨਾ ਸੋਚੋ, ਕੋਈ ਵੀ ਨਾ ਸੋਚੇ, ਕਰੈਕਟਰ ਉੱਚੇ ਰੱਖੋ, ਆਪਣੇ ਆਪਣੇ ਧਰਮ ਅਨੁਸਾਰ ਆਪਣੇ ਇਸ਼ਟ ਦੀ ਪੂਜਾ ਕਰੋ। ਪਰ ਜਦੋਂ ਸਿੱਖ ਗੁਰੂ ਗ੍ਰੰਥ ਸਾਹਿਬ ਦਾ ਦਰ ਛੱਡ ਕੇ ਕਦੇ ਮੇਰੇ ਕੋਲ ਬਹੁਤ ਲੋਕ ਆਉਣ ਲੱਗ ਪਏ, ਮੈਂ ਇਸ ਗੱਲ ਤੋਂ ਵੀ ਬੜਾ ਬਰਖਲਾਫ ਹਾਂ। ਔਰ ਮੈਂ ਬਾਰ-ਬਾਰ ਕਹਿਣਾ, ਇਹ ਵੀ ਉੱਦਣ ਵੀ ਕਿਹਾ, ਫਿਰ ਵੀ ਕਹਿਣਾ ਕਿ ਮੈਨੂੰ ਕੀਰਤਨ 'ਚ ਵੀ ਵਿਸ਼ੇਸ਼ ਤੌਰ 'ਤੇ ਮੈਨੂੰ ਲੋਕ ਕਹਿਣਾ ਆਉਂਦੇ ਨੇ। ਮੈਂ ਨਹੀਂ ਚਾਹੁੰਦਾ ਵੀ ਹੁਣ ਜਿੱਦਾਂ ਬਹੁਤ ਵਧੀਆ ਸਾਰੇ ਕੀਰਤਨੀ ਅੱਜ ਇਕੱਠੇ ਹੋਏ, ਇਹ ਵੀ ਹਟ ਗਏ ਵੇ, ਇਹ ਵੀ ਢਿੱਲੇ ਪੈ ਗਏ ਵੇ, ਇਹ ਵੀ ਢਿੱਲੇ ਪੈ ਗਏ ਵੇ। ਤਕਰੀਬਨ ਉਹ ਜਿਹੜੇ ਬਟਾਲੇ ਵਾਲੇ ਜਿਹੜੇ ਲੱਗੇ ਨੇ ਬੰਦੇ ਥੋੜ੍ਹੇ ਜਿਹੇ ਵਿਚਾਰੇ, ਉਹ ਮਾੜਾ ਮੋਟਾ ਚਲੋ ਚੱਲਦਾ ਚੁਲਦਾ ਇਹਨਾਂ ਦਾ। ਮੇਰਾ ਜਿਹੜਾ ਪਹਿਲਾ ਲਹਿਰਾ ਬਹਿਰਾ ਹੁੰਦਾ ਸੀ ਕੀਰਤਨ ਦਾ, ਉਹ ਉਸ ਤਰੀਕੇ ਦਾ ਮੈਂ ਦੇਖਦਾ, ਛੇਤੀ ਜਿਹੀ ਸਮਾਪਤੀ ਕਰਕੇ ਬਸ ਜਿੱਦਾਂ ਥੋੜ੍ਹੀ ਚਿਰ ਲਾਣਾ ਤੇ 2 ਘੰਟੇ ਲਾ ਕੇ ਤੁਰ ਪੈਣਾ, ਚਲੋ ਜੋ ਕੁਛ ਵੀ ਹੈ। ਇਸ ਕਰਕੇ ਜਦੋਂ ਇਹ ਕੀਰਤਨੀਆਂ ਇਕੱਠੇ ਹੋਏ ਹੋਣ ਤੇ ਮੇਰੇ ਵਰਗੇ ਭੌਂਕੂ ਦੀ ਫਿਰ ਕੋਈ ਲੋੜ ਨਹੀਂ ਹੁੰਦੀ। ਮੈਂ ਤੁਹਾਡੇ ਤੋਂ ਸਿਰਫ 5 ਵਾਰ ਸਤਿਨਾਮ ਵਾਹਿਗੁਰੂ ਕਰਾ ਕੇ ਜੇ ਜ਼ਰੂਰ, ਹੁਣ ਮੈਂ ਅਸੀਂ ਵੀ ਤੇਲ ਫੂਕਿਆ, ਹੁਣ ਰਮਦਾਸ ਤੋਂ ਮੈਨੂੰ ਕਹਿ ਰਹੇ ਨੇ ਵੀ ਉਚੇਚੇ ਤੌਰ 'ਤੇ ਕਿੱਥੇ ਰਮਦਾਸ ਨਹੀਂ ਕੀਰਤਨ, ਘੱਟੋ ਘੱਟ ਸਾਡਾ 700 ਦਾ ਤੇਲ ਲੱਗਣਾ ਜੇ ਅਸੀਂ ਜਾਈਏ।
600 ਦਾ ਤਾਂ ਕੋਈ ਕਿਤੇ ਵੱਟ ਤੇ ਪਿਆ ਕੋਈ ਰਮਦਾਸ, ਮੇਰਾ ਖਿਆਲ ਹੈ ਜੇ ਜ਼ਿਆਦਾ ਨਹੀਂ ਤੇ 50 ਕਿਲੋਮੀਟਰ ਇੱਕ ਸਾਈਡ ਆ ਜਾਏਗੀ ਸਾਰੀ ਦੀ ਸਾਰੀ ਸਾਡੇ ਘਰ ਤੋਂ ਚੱਲ ਕੇ, ਤੇ 50 ਜਾਓ ਤੇ 50 ਆਓ, 100 ਕਿਲੋਮੀਟਰ ਹੋ ਗਿਆ। 100 ਕਿਲੋਮੀਟਰ ਦਾ ਜੇ ਜ਼ਿਆਦਾ ਨਹੀਂ ਤੇ 5 ਲੀਟਰ ਤੇਲ ਹੋ ਗਿਆ, 500 ਦਾ ਤੇਲ ਸਾਡਾ ਲੱਗ ਗਿਆ। ਰਾਸਤੇ ਐਕਸੀਡੈਂਟਲੀ ਖਤਰੇ ਹੋਏ ਤੇ 20 ਮਿੰਟ ਮੈਂ ਇਹੋ ਜਿਹੀਆਂ ਗੱਲਾਂ ਕਰਨੀਆਂ ਵੀ ਜੀ ਪੌਲ ਛਕੋ ਜੀ, ਆਹ ਕਰੋ। ਇਹ ਹੁਣ ਮੇਰੇ ਨਾਲ ਜੁੜਦੇ ਜਾਂਦੇ ਨੇ। ਇਸ ਕਰਕੇ ਮੈਂ ਵਾਰ-ਵਾਰ ਕਹਿਣਾ, ਇਹ ਘਰ ਵਾਲੇ ਵੀ ਮੇਰੇ ਕੋਲ 3 ਵਾਰ ਗਏ, ਜ਼ਰੂਰ ਆਇਓ, ਜ਼ਰੂਰ ਆਇਓ। ਕਾਦੀਆਂ ਵਾਲੇ ਤੁਰੇ ਫਿਰਦੇ, ਜ਼ਰੂਰ ਆਇਓ। ਇਹਦਾ ਮਤਲਬ ਇਹ ਕੀਰਤਨ ਨਹੀਂ ਕਰਾਉਂਦੇ, ਇਹ ਮੈਨੂੰ ਦੇਖਣਾ ਚਾਹੁੰਦੇ ਨੇ। ਜੇ ਮੈਨੂੰ ਦੇਖਣਾ ਚਾਹੁੰਦੇ ਨੇ ਫਿਰ ਇਹ ਕੀਰਤਨ ਨਹੀਂ ਹੈ। ਇਹਨਾਂ ਨੂੰ ਸ਼ਬਦ ਨਾਲ ਜੋੜਨਾ, ਰਹਿਤ ਮਰਿਆਦਾ ਦਾ ਜਾਣੂ ਕਰਾਉਣਾ, ਇਹਨਾਂ ਕੀਰਤਨੀਆਂ ਦੀ ਜ਼ਿੰਮੇਵਾਰੀ, ਕੋਈ ਮੇਰੀ ਵਿਸ਼ੇਸ਼ ਜ਼ਿੰਮੇਵਾਰੀ ਨਹੀਂ ਹੈ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਮੇਰੀ ਸਿਹਤ ਆਪਣੀ ਹੈ, ਮੇਰੀ ਉਮਰ ਦਾ ਆਪਣਾ ਤਕਾਜ਼ਾ ਹੈ। ਜਦੋਂ ਮੈਂ ਇਹਨਾਂ ਪਿੰਡਾਂ 'ਚ ਅੱਜ ਤੱਕ 15-15 ਵਾਰ, 20-20 ਵਾਰ ਫਿਰ ਕੇ ਇੱਕੋ ਗੱਲ ਕਰਦਾ ਰਿਹਾ, ਹੁਣ ਇਹਨਾਂ ਦਾ ਕੀਰਤਨ ਬੰਦ ਹੋਇਆ ਪਿਆ। ਮੈਂ ਨਾ ਇੱਥੇ ਭੌਂਕੂ ਹੁੰਦਾ ਤੇ ਨਹੀਂ ਕੀਰਤਨ ਕਰਨਾ ਸੀ। ਥਾਣੇਦਾਰ ਬੈਠੇ ਨੇ, ਬਲਵਿੰਦਰ ਸਿੰਘ ਦਾ ਕਰ ਲਿਆ, ਗੁਰਮੀਤ ਸਿੰਘ ਜੀ ਬੈਠੇ ਨੇ, ਹੋਰ ਵੀ ਸੰਗਤ ਵਿੱਚ ਕਾਫੀ ਗੁਰੂ ਕੇ ਸਿੱਖ ਬੈਠੇ, ਜਿਹੜੇ SDO ਸਾਹਿਬ ਪਤਾ ਨਹੀਂ ਉਹ ਵੀ ਹਜੇ ਬੈਠੇ ਨੇ, ਜਿਹੜੇ ਸਾਡੇ ਗੁਰਦਾਸਪੁਰ ਵਾਲੇ ਆਉਂਦੇ ਨੇ। ਤੇ ਇਹ ਉਹ ਹੁਣ ਉੱਠ ਕੇ ਲੰਗਰ ਛਕਣ ਚੱਲ ਗਏ ਵੀ ਮੈਂ ਅੱਗੇ ਮੈਂਟਲੀ ਹੋਇਆ ਮੈਂ ਉੱਥੋਂ ਮੈਨੂੰ ਬੜਾ ਦੁੱਖ ਲੱਗਿਆ ਵੀ ਉੱਦਣ ਮੈਂ ਜਿਹੜੇ ਉੱਥੇ ਕਿੱਥੇ ਲੱਗੇ ਸੀ ਮੈਨੂੰ ਪਾੜੇ, ਮੈਨੂੰ ਅਗਰੈਸਿਵ ਹੋ ਗਿਆ ਔਰ ਮੈਨੂੰ ਪਤਾ ਨਹੀਂ ਲੱਗਦਾ ਵੀ ਮੈਂ ਕੀ ਬੋਲਣਾ। ਮੈਨੂੰ ਨਹੀਂ ਸੱਦਣਾ ਚਾਹੀਦਾ। ਕੀਰਤਨ ਹੁੰਦੇ ਜਾਣਾ, ਮੈਨੂੰ ਕੋਈ ਇਤਰਾਜ਼ ਨਹੀਂ ਕੀਰਤਨਾਂ ਦਾ, ਹੋਣ ਜਿੰਨੇ ਮਰਜ਼ੀ ਹੋਣ, ਦਿਹਾੜੀ ਦੇ 3 ਵਾਰ ਰੱਖ ਲੈਣ, 3 ਵਾਰ ਭੁਗਤਾਨ, ਪਰ ਮੇਰੇ ਮਗਰ ਇਸ ਗੱਲ ਨੂੰ ਨਾ ਜੋੜਿਆ ਜਾਏ ਕਿ ਮੈਂ ਵੀ ਵਿੱਚ ਜ਼ਰੂਰ ਸ਼ਮੂਲੀਅਤ ਕਰਾਂ। ਫੇਰ ਇਹਦਾ ਮਤਲਬ ਇਹ ਮੈਨੂੰ ਹੀ ਚਾਹੁੰਦੇ ਨੇ, ਕੀਰਤਨ ਨੂੰ ਨਹੀਂ ਚਾਹੁੰਦੇ। ਤੇ ਪ੍ਰੈਫਰੈਂਸ ਕਿਹਦੀ ਹੈ? ਕੀਰਤਨ ਦੀ ਪ੍ਰੈਫਰੈਂਸ। ਇਹਦਾ ਨਾਂ ਕੀਰਤਨ ਦਰਬਾਰ ਹੈ। ਤੇ ਵਿਚਾਰ ਇਹੋ ਮਾੜੀ ਮੋਟੀ, ਜਿਵੇਂ ਸਾਡਾ ਅਰਦਾਸੀਆ ਸਿੰਘ ਹੈ, ਉਹ ਵੀ ਵਿਚਾਰਾ ਆਪਣਾ ਛੋਟਾ ਉਹਨਾਂ ਟੌਪਿਕ ਬਣਾਇਆ ਵਾ 10 ਕੁ ਮਿੰਟ ਦਾ, ਉਹਦੇ ਵੀ ਲੱਗ ਜਾਂਦੇ ਨੇ। ਤੇ ਉਸੇ ਟੌਪਿਕ ਵਿੱਚ ਨਹੀਂ, ਇਹ ਨਹੀਂ, ਉਹੀ ਗੱਲ ਆਏਗੀ ਵੀ ਇਹ ਜਿਹੜੇ ਬੰਦੇ ਨਹੀਂ ਸਿੱਖ ਬਣਦੇ, ਉਹਨਾਂ ਦੇ ਘਰੇ ਕੋਈ ਵੀ ਧਾਰਮਿਕ ਸਮਾਗਮ ਨਾ ਕੀਤਾ ਜਾਏ, ਉਹਨਾਂ ਦੇ ਮਰੇ ਬੰਦੇ ਤੇ ਅਰਦਾਸ ਨਾ ਕੀਤੀ ਜਾਏ, ਨਾ ਪਾਠ ਪੜ੍ਹਿਆ ਜਾਏ ਤੇ ਨਾ ਹੀ ਉਹਨਾਂ ਨੂੰ ਕੁੜੀ ਦਿੱਤੀ ਜਾਏ। ਤੇ ਜੇ ਕੁੜੀ ਦਿੱਤੀ ਹੈ ਤੇ ਉਹਦੇ ਆਨੰਦ ਕਾਰਜ ਗੁਰਦੁਆਰੇ ਵਿੱਚ ਨਾ ਕੀਤੇ ਜਾਣ, ਕੋਰਟ ਵਿੱਚ ਜਾ ਕੇ ਕਰਨ। ਮੈਂ ਕੁਛ ਨਹੀਂ ਕਹਿ ਸਕਦਾ, ਇਹ ਮੇਰੀ ਵੀ ਜ਼ਿੰਮੇਵਾਰੀ ਨਹੀਂ। ਇਹ ਹੈਗਾ ਜਿਹੜੀ ਖਾਲਸਾ ਪੰਥ ਨੂੰ ਲੀਡ ਕਰਨ ਦੀ ਤਾਕਤ ਹੈ, ਗੁਰਦੁਆਰਾ ਪ੍ਰਬੰਧਕ, ਸ਼੍ਰੋਮਣੀ ਪ੍ਰਬੰਧਕ ਕਮੇਟੀ, ਇਹ ਉਹਨਾਂ ਦਾ ਹੀ ਪ੍ਰੋਸੈਸ ਹੈ ਜਿਹੜਾ ਸਾਨੂੰ ਕਰਨਾ ਪੈ ਰਿਹਾ। ਉਹ ਹੁਣ ਥੋੜ੍ਹੇ ਥੋੜ੍ਹੇ ਸਰਗਰਮ ਹੋਏ ਨੇ। ਹੁਣ ਜਦੋਂ ਪਤਾ ਲੱਗਿਆ ਵੀ ਸਾਡੀ ਕਿਸੇ ਪਾਸੇ ਵੱਟਤ ਨਹੀਂ ਹੋਣ ਡਈ, ਹੁਣ ਉਹ ਕਹਿੰਦੇ ਨੇ ਇੰਨੇ 11,000 ਅਸੀਂ ਕਿਰਪਾਨਾਂ ਵੀ ਦਿੰਦੇ ਹਾਂ ਜੀ, ਅਸੀਂ ਫਲਾਨੇ ਥਾਂ ਵਿਸਾਖੀ 'ਤੇ ਅੰਮ੍ਰਿਤ ਸੰਚਾਰ ਹੋਏ ਆ ਹੋਏ ਆ। ਤੇ ਉਹ ਇਹ ਜ਼ਿੰਮੇਵਾਰੀ ਹਰ ਬੱਚੇ ਨੂੰ 12-13 ਸਾਲ ਦੀ ਉਮਰ ਵਿੱਚ ਖੁਦ ਉਹ ਪੱਕੀ ਪਰਿਵਾਰ ਦੀ ਜ਼ਿੰਮੇਵਾਰੀ ਹੋਏ ਵੀ ਇਹਨੂੰ ਖੰਡੇ ਦੀ ਪੌਣ ਛਕਾਣੀ ਹੈ। ਫੇਰ ਇਹ ਕੌਮ ਇਕਜੁੱਟ, ਇਕੱਠੀ ਹੁੰਦੀ ਹੈ ਤੇ ਨਸ਼ਿਆਂ ਚੋਂ ਨਿਕਲਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਦਾ ਟੌਰ ਹੁੰਦਾ ਹੈ ਤੇ ਇਹਨਾਂ ਦੇ ਟੌਰ ਨਾਲ ਹੀ ਸਾਧ ਸੰਗਤ ਦਾ ਵੀ ਇੱਜ਼ਤ ਸਤਿਕਾਰ ਬਣਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਹੁਣ ਇਸੇ ਤਰੀਕੇ ਨਾਲ ਕੀਰਤਨ ਵਿੱਚ ਬੈਠੇ ਰਹਿਣਾ। ਜੇ ਮੈਂ ਜਾਣਾ ਹੋਊਗਾ ਤੇ ਮੈਂ ਚਲੇ ਜਾਊਂਗਾ, ਮੈਂ ਬੈਠਣਾ ਹੋਊਗਾ ਤੇ ਮੈਂ ਬੈਠ। ਇੱਕ ਕੀਰਤਨ ਸਾਡਾ ਉੱਥੇ ਗੁਰਦੁਆਰੇ ਹੋਣ ਡਿਆ, ਉੱਥੇ ਵੀ ਮੈਨੂੰ ਕਈ ਵਾਰ ਵਿਚਾਰੋ ਟਾਈਮ ਦੀ ਸੰਜਸ ਕਰਕੇ ਥੋੜ੍ਹਾ ਬਹੁਤ ਇੱਕ ਦੂਜੇ 'ਚ ਹੋ ਜਾਂਦਾ, ਕੰਟਰੋਵਰਸੀ ਹੋ ਜਾਂਦੀ ਵੀ ਮੈਨੂੰ ਥੋੜ੍ਹਾ ਦਿੱਤਾ, ਉਹਨੂੰ ਜ਼ਿਆਦਾ ਦਿੱਤਾ। ਤੇ ਉਹ ਇਹ ਸਾਰਾ ਸਟੇਜ ਦਾ ਪ੍ਰਬੰਧ ਕੀਹਨਾਂ ਚੁੱਕਣਾ? ਕੋਈ ਬੰਦਾ ਚੁੱਕ ਲਓ, ਜੇ ਉੱਥੋਂ ਦਾ ਚੁੱਕਣਾ ਕੋਈ ਪ੍ਰਬੰਧ ਤੁਹਾਡੇ 'ਚ ਚੁੱਕ ਲਓ, ਜਿਹਨਾਂ ਪ੍ਰਬੰਧ ਚੁੱਕਣਾ। ਤੇ ਜਿਹੜੇ ਬੰਦੇ ਦੋ ਚਾਰ ਆਏ, ਉਹ ਸਾਰੇ ਲੈ ਲਿਆ ਕਰਨ। ਇੱਥੇ ਹੁਣ ਜਿਹੜੇ ਬੰਦੇ ਆਏ, ਉਹਨਾਂ ਦੀ ਪਹਿਲਾਂ ਲਿਸਟ ਬਣੀ ਹੋਏ ਤੇ ਕਿਸ ਤਰੀਕੇ ਨਾਲ ਜਿਹੜਾ ਜਿਹੜਾ ਬੰਦਾ ਉਹਨੂੰ ਕਿੰਨਾ ਕਿੰਨਾ ਸਮਾਂ ਦੇਣਾ। ਹੁਣ ਉਹਦੇ 'ਚ ਦੋ ਤਿੰਨ ਗੱਲਾਂ ਹੁੰਦੀਆਂ, ਇੱਕ ਜਿਹੜੇ ਪੁਰਾਣੇ ਕੀਰਤਨੀਏ ਹੁੰਦੇ ਨੇ, ਇੱਕ ਜਿਹੜੇ ਨਵੇਂ ਇੰਟਰਸਟਿਡ ਹੁੰਦੇ ਨੇ, ਉਹਨਾਂ ਦਾ ਥੋੜ੍ਹਾ ਥੋੜ੍ਹਾ ਨਵਾਂ, ਇਹ ਥੋੜ੍ਹਾ ਜਿਹਾ ਸ਼ਬਦ ਲੈ ਲਿਆ, ਪੁਰਾਣੇ ਥੋੜ੍ਹੇ ਦੋ ਤਿੰਨ ਪੜ੍ਹ ਲਏ, ਬਸ ਇੰਨਾ ਫਰਕ ਹੁੰਦਾ। ਸੋ ਭਾਈ ਆਪਣਾ ਕੰਮ ਠੀਕ ਤਰੀਕੇ ਨਾਲ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੇ ਹੋਏ ਦਾਸ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ, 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 ਵਾਹਿਗੁਰੂ।